ਜਨ ਗੁੱਪੀ ਲੈ ਜਾ ਬਸ, ਤੁਰਦਾ ਮੈਂ ਕੋਠਿਆਂ ਤੁਰਦਾ।
ਯਾਰ ਲਵਾ ਦਿਓ ਮਗਰੋਂ ਬਣਾ
ਉਹ ਚੜ ਗਿਆ ਯਾਰ।
ਖੜ ਜਾ ਬਾਈ, ਕੌਣ ਕੱਲਾ ਕਾਹਨੂੰ ਔਖਾ ਹੋਈ
ਆਹ ਬਸ ਐਂ ਦੱਸੋ।
ਕੱਲਾ ਔਖਾ, ਅਸੀਂ ਆਉਣਾ, ਕੋਈ ਗੱਲ ਨਹੀਂ।
ਮਿਸਤਰੀ ਚਾਹੀ ਬਈ।
ਇੱਕ ਤਾਂ ਉਹ ਨਹੀਂ, ਤੁਹਾਡੇ ਪਾਣੀ ਪੀ ਗਿਆ ਵਿੱਚ ਇਹਦੇ।
ਕਿਹੜੇ ਚ?
ਇਹਦੇ ਆ ਨਹੀਂ ਹੈਗਾ ਢੱਕਣਾ।
ਢੱਕਣਾ ਹੀ ਨਹੀਂਗਾ। ਇਹ ਢੱਕਣ ਕਿਵੇਂ ਲਾ ਲਿਆ ਯਾਰ?
ਪਾਣੀ ਪੈ ਗਿਆ, ਲਾ ਕੇ ਲੈ ਗਿਆ ਦੂਜਾ।
ਪਰ ਲੈ।
ਚੋਰ ਚਾਰ ਲੈ ਗਿਆ ਓਏ। ਬਸ ਮੈਂਬਰਾ, ਕਿਉਂ ਧੱਕਾ ਕਰੀ ਜਾਂਦਾ?
ਬਸ ਬਸ, ਕੋਈ ਨਾ। ਇਹਦਾ ਉਹ ਚਾਬੀ ਕਿੱਥੇ ਫੜਾਈ? ਉਹ 22 ਨੰਬਰ ਚਾਬੀ।
ਲੈ ਗਿਆ, ਲੈ ਗਿਆ, ਟਰਾਂਸਫਾਰਮਰ ਲੈ ਗਿਆ।
ਮੋਟਰਸਾਈਕਲ ਫਿਰ ਉਰੀ ਖੜਾ ਲਿਆ ਓਏ। ਉੱਥੇ ਲਾਈ ਦੇ ਜੀ ਮੋਟਰਸਾਈਕਲ।
ਇਹ ਜੀ ਕਰਦੇ ਬਾਏ ਬਾਏ ਉਹਨੂੰ ਓਏ। ਕੈ ਵਜੇ ਤਰੋਂਗੇ? 2 ਵਜੇ ਕਿ ਤੋਂ ਪਹਿਲਾਂ ਆ ਜਾਓਗੇ?
2 ਵਜੇ ਨੂੰ ਆ ਜਾਂਗੇ।
2 ਵਜੇ, 2:30 ਵਜੇ।
ਬਸ ਠੀਕ ਹੈ।
2, 2:30 ਵਜੇ ਆ ਜਾਂਗੇ, ਚੰਗਾ।
ਮੱਚ ਗਿਆ ਖੂਹ ਵਾਲਾ ਟਰਾਂਸਫਾਰਮਰ ਹੈ। ਵੀ ਟਰਾਂਸਫਾਰਮਰ ਲਿਆ ਕੇ ਧਰ ਵੀ ਦਿੱਤਾ।
ਬੰਦੇ ਕਹਿੰਦੇ ਨੇ ਕਿ ਕਿਤੇ ਖੱਡਾ ਨਹੀਂ ਹੈਗਾ, ਹੁਣ ਦੱਸ ਕੇ ਕਰਾਂਗੇ ਜੀ।
ਦੱਸਿਆ ਕਰ ਨਾ, ਮੈਂ ਖੱਡਾ ਦਾ।
ਆਪਣੇ ਸਿਰੇ ਛੱਡੇ ਹੈਗਾ ਇੱਧਰ ਸਿਰੇ।
ਆਪ ਤਿੰਨ ਚਾਰ ਟਰਾਲੀਆਂ ਲੈ ਜਾਣੀਆਂ ਨੇ।
ਲੈ ਜਾ, ਹਾਂਜੀ ਲੈ ਜੀ।
ਅੱਜ ਤਾਂ ਨਹੀਂ ਜਾਇਆ ਜਾਣਾ, ਕੱਲ ਕੋਲ ਨੂੰ ਲੈ ਕੇ ਪਰਸੋਂ।
ਉਹ ਲਾਲਾ ਵੀ ਕਹਿੰਦਾ ਮੈਂ ਆਉਣਾ ਯਾਰ, ਮੈਂ ਕਿਹਾ ਆਇਆ ਕੋਈ ਨਹੀਂ।
ਸਿੱਖਾਂ ਦੀ ਟਰਾਲੀ ਜੀ ਪਾ ਕੇ ਲਿਆਓ, ਮੇਰੇ ਤਾਂ ਧੋ ਕੇ ਅੰਦਰ ਲਾਈ ਦੀ ਹੈ। ਦੂਜਾ ਲਿਬੜੀ।
ਹੋਰ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਤੁਹਾਡੇ ਤੱਕ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਧੰਨਵਾਦ ਜੀ।